ਪੈਂਦਾ ਵਾ ਤਾਂ ਮੈਨੂੰ ਪਤਾ ਕੀ ਕੰਮ ਕਰਦਾ ਇਹ, ਮੈਨੂੰ ਪਤਾ ਵਾ।
ਨਾ ਕੋ ਦੱਸੋ ਤੁਸੀਂ। ਨਹੀਂ ਜੇ ਨਹੀਂ ਕਰਦਾ ਲੈ ਜਾਓ ਤੁਸੀਂ, ਜੇ ਪੁੱਛੋ ਲੈ ਜਾਓ ਜਾਂਦਾ ਆਪਾਂ ਕੋਈ ਇਤਰਾਜ਼ਗੀ ਨਹੀਂ।
ਠੀਕ ਹੈ ਜੀ, ਹਾਂ, ਮੈਂ ਤੇ ਲੈ ਜਾਊਂਗਾ, ਪਰ ਮੈਂ ਮੈਂ ਇਹ ਨਹੀਂ ਕਹਿੰਦਾ ਤੁਹਾਨੂੰ।
ਮੰਨ ਲਓ ਤੁਹਾਨੂੰ ਵੀ ਜੇ ਇਹਦਾ ਜੀ ਵੀ ਜੇ ਇਤਰਾਜ਼ਗੀ ਵੀ ਅਸੀਂ ਕੋਈ ਤਾਂ ਕਰਾਉਣੇ ਤੁਸੀਂ ਲਿਜਾ ਸਕਦੇ ਵੀਰੇ, ਆਪਾਂ ਨੂੰ ਕੋਈ ਇਹੋ ਜਿਹੀ ਨਹੀਂ ਇਤਰਾਜ਼ਗੀ।
ਉਹ ਨਹੀਂ ਵੀਰ, ਪਤਾ ਗੱਲ ਕੀ ਹੈ? ਇੱਕ ਮਿੰਟ, ਆਪਾਂ ਆਪਾਂ ਪਤਾ ਕੀ ਗੱਲ ਆ, ਆਪਾਂ ਜੇ ਬੰਦਾ ਰੱਖਿਆ ਨਾ, ਉਹਨੂੰ ਥੋੜਾ ਬੜਾ ਥੋੜਾ ਕੁੱਟਣੇ ਤੇ ਗੱਲ ਨਹੀਂ ਹੈ।
ਕੋਈ ਠੀਕ ਆ, ਤੁਸੀਂ ਸੇਵਾ ਕਰਦੇ ਜੇ, ਇਹ ਵੀ ਸੇਵਾ ਹੀ ਆ ਇੱਥੇ।
ਜੇਕਰ ਤੁਸੀਂ ਬੰਦਾ ਕੋਲ ਰੱਖਿਆ, ਕਮ ਸੇ ਕਮ ਹੋਰ ਨਹੀਂ ਕੋਈ ਤੈਨੂੰ ਵਿਚਾਰੋਂ ਨਵਾ ਧਵਾਈ ਦੋ।
ਅਸੀਂ ਰੱਖਿਆ, ਅਸੀਂ ਇਹਨੇ ਇੱਕ
ਵਾਹ, thank you, ਧੰਨਵਾਦ ਜੀ ਤੁਹਾਡਾ, ਧੰਨਵਾਦ ਜੀ। ਆ ਜਾ ਬਾਪੂ ਜੀ, ਹੋਰ ਸੁਣਾਓ, ਠੀਕ ਠਾਕ ਬਾਪੂ ਜੀ? ਵਾਹਿਗੁਰੂ।
ਇੱਧਰ ਵੇਲਾ ਪੈਲੀ ਵੇਲਾ ਭਰਤੀ ਸਾਡੀ।
ਕੀ ਨਾਮ ਬਾਪੂ ਤੁਹਾਡਾ?
ਮਨਜੀਤ ਸਿੰਘ ਜੀ।
ਗਾ ਇੱਧਰ ਸੁਣਿਓ, ਗੱਲ ਸੁਣਿਓ। ਤੇ ਇਹ- ਇਹ- ਇੱਥੇ ਕਿੱਦਾਂ ਰਹਿੰਦੇ ਜੇ?
ਇੱਥੇ ਰਿਸ਼ਤੇਦਾਰੀ
ਕਿਹਦੇ ਕੋਲ, ਕਿਹਦੀ ਰਿਸ਼ਤੇਦਾਰੀ ਆ?
ਸਾਡੀ।
ਅੱਛਾ, ਕਿੱਦਾਂ ਕਿੱਦਾਂ ਇਹਨਾਂ ਨੇ ਕਿੱਦਾਂ ਰੱਖਿਆ?
ਮੈਂਬਰ ਨਾਲ ਮੈਂਬਰ ਨਾਲ
ਪੈਸਾ ਪੂਆ ਦਿੰਦੇ ਕਿ ਜਾਂ ਕਿੱਦਾਂ?
ਪੈਸੇ ਦਿੰਦੇ ਆ।
ਕਿੰਨੇ
ਦਿੰਦੇ ਪੰਜਾਹ ਹਜ਼ਾਰ।
ਪੰਜਾਹ ਹਜ਼ਾਰ ਮਹੀਨੇ ਦਾ?
ਹਾਂ।
ਦਿਮਾਗੀ ਨਹੀਂ ਸਹੀ। ਅੱਛਾ, ਆ ਵੀਰੇ ਕਰੀ ਵੇਖੋ, ਹਾਲਾਤ ਵੇਖੋ ਇਹਦੇ। ਆ ਥੱਲੇ ਤੋਂ ਲੈ ਕੇ ਅਹ, ਵੀਰ ਜੀ ਨੂੰ ਕਹਿੰਦਾ ਦਿਖਾਓ, ਉੱਤੋਂ ਤੱਕ ਹਾਲਾਤ ਵਿਖਾਇਓ ਇਹਦਾ ਬਜ਼ੁਰਗਾਂ ਦੇ। ਆ ਵੇਖੋ, ਸਾਈਡ ਤੋਂ ਜਾਓ। ਇਹ ਤੁਹਾਡੇ ਕੋਲ ਰਹਿੰਦੇ ਜੀ?
ਰਹਿੰਦਾ ਸਾਡੇ ਕੋਲ, ਪਰ ਇਹ ਬਦਲਦਾ ਹੀ ਨਹੀਂ ਪਾਣਾ ਲੀੜੇ ਤੋਂ ਵੱਧੂ
ਨਹੀਂ ਬਾਬੇ, ਬਦਲਦਾ ਕਿਉਂ ਨਹੀਂ ਜੇ ਆਪਾਂ ਬਦਲਾਈਏ। ਮੇਰੇ ਕੋਲ ਹੁਣ ਇਹ ਮੇਰੇ ਤੀਹ ਜਾਣੇ ਆ ਮੇਰੇ।
ਕੋਲ ਹੀ ਖਲੋਤਾ ਤੁਹਾਡੇ
ਹਾਂਜੀ,
ਨਹੀਂ ਬਣਾ ਲੈਂਦੇ ਆ, ਮੈਂ
ਪੁੱਛ
ਹਾਂ,
ਥਾਪੇ ਲੈਣਾ।
ਉਹ ਆਪ ਇੱਥੋਂ ਦਾ ਹੀ ਆ।
ਇਹ ਤੁਸੀਂ ਮੈਨੂੰ ਬੜੇ ਦਿਨਾਂ ਤੁਸੀਂ ਇਹ ਤੋਂ ਕੰਮ ਵੀ ਹੋ ਤੋਂ ਸਾਰਾ ਕਰਾਉਂਦੇ ਕੰਮ
ਧਾਰਾਂ ਉਹ ਪਿੱਛੇ ਟੈਂਚੀ ਲੱਗ
ਹੈ। ਅੱਛਾ, ਟੈਂਕੀ ਵਾਲਾ ਘਰ ਹੈਗਾ ਇਹਦਾ?
ਭੈਣ ਇੱਥੇ ਵਿਆਹੀ, ਘਰ ਆ ਭੈਣ ਵਿਆਹੀ।
ਘਰ ਹੈਗਾ ਜੀ, ਘਰ ਵਧੀਆ ਪਾਇਆ ਸੱਤ ਹਜ਼ਾਰ ਦਾ।
ਹੂੰ। ਆ ਇੱਕ ਮਿੰਟ ਆ ਘੁੰਮਿਓ ਪਿੱਛੋਂ। ਆ ਵੇਖੋ, ਆ ਬਜ਼ੁਰਗ ਦੇ ਦਿਖਾਇਓ ਕਿ ਸਾਰਾ। ਆ ਵੇਖਿਓ।
ਇਹ ਧੂੰਆਂ ਧਾਵਾਂ ਸੇਕਦਾ ਸੀ ਨਾ ਅੱਗ ਤੇ ਬੈਠਾ।
ਨਹੀਂ ਨਹੀਂ, ਧੂਆਂ ਵੀਰ ਜੀ ਮੈਂ ਮੰਨਦਾ ਸੇਕਦਾ, ਤੁਹਾਡੇ ਇੱਥੇ ਬੜੇ ਚਿਰ ਦਾ ਤੁਹਾਡੇ ਕੋਲ ਆਏ ਹਨਾ,
ਇਹ ਇਦਾਂ ਦਾ ਹਿਸਾਬ ਰੱਖਦਾ ਸੀ ਬਹੁਤ ਲੀੜੇ ਨੂੰ ਦੇਖੋ।
ਮੈਂ ਮੰਨਦਾ ਹਿਸਾਬ ਰੱਖਦਾ।
ਇਹ ਰਾਤ
ਨਹੀਂ, ਮੇਰੇ ਕੋਲ ਜਾ ਕੇ ਵੇਖਿਓ ਨਾ, ਮੇਰੇ ਕੋਲ ਪੱਚੀ ਤੀਹ ਸਰੀਰ ਆ ਐਵੇਂ ਦੇ ਹਨਾ।
ਹਾਂਜੀ ਹਾਂਜੀ।
ਤੇ ਆਪਾਂ ਮੰਨ ਲਓ ਆਪਾਂ ਜੇ ਕੋਈ ਬੰਦੇ ਨੂੰ ਰੱਖਦੇ ਆ, ਕੰਮ ਕਰਾਉਂਦੇ ਹਨਾ, ਕਮ ਸੇ ਕਮ ਬਾਬੇ ਮੈਂ ਮੇਰੇ ਕੋਲ ਵੀ ਉਹ ਮਗਰਲੇ ਬੰਨੇ ਤੁਹਾਡੀਆਂ ਉਹ ਗੋਡੀਆਂ ਕਰਦਾ ਮੇਰੇ ਤੋਂ।
ਕੰਮ ਨਹੀਂ ਕਰਦਾ ਕੋਈ ਵੀ ਇਹ। ਕੰਮ ਇਹਨੇ ਕੀ ਕਰਨਾ, ਫਕੀਰ ਤੇ ਹੈਗਾ। ਕੌਣ ਇਹ? ਅਸੀਂ ਕੱਖ ਨਹੀਂ ਕਰਾਉਂਦੇ ਤੋਂ ਗੋਡੀ ਕਰੇ ਨਾ ਕਰੇ, ਵਿਹਲਾ ਵੇ। ਇੱਥੇ ਸਭ ਡਰਾਈਵਰ ਬੈਠੇ, ਅਸੀਂ ਕੀ ਕਰਾਉਣਾ ਵਾ ਤੋਂ?
ਉਹ ਰੋਜ਼ਗਾਰ ਨਹੀਂ ਕਰਨੀ
ਨਹੀਂ, ਇਹ ਸੌਂਦਾ ਕਿੱਥੇ ਆ?
ਦਮਦਾ ਵੇ ਪੰਜਾਬ ਵਿਸਤਾ ਦਾ
ਇਹਦੇ ਕੋਲ ਯਾਰ ਮੇਰੇ ਮੇਰੇ ਤੋਂ ਵੀਡੀਓ ਹੈਗੀਆਂ ਵਾ, ਇਹ ਕੰਮ ਕਰਾਉਂਦੇ ਆ ਮਗਰਲੇ ਬੰਨੇ, ਕੰਮ ਵੀ ਕਰਦਾ ਮਗਰੋਂ।
ਮੇਰੀ ਗੱਲ ਸੁਣ, ਜੇ ਮੰਨ ਲਾ ਵੀ ਇੱਥੇ ਜੇ ਆਪਾਂ ਇਹਨੂੰ ਬੰਦੇ ਨੂੰ ਰੱਖਿਆ, ਤੁਹਾਨੂੰ ਪਤਾ ਫਕੀਰ ਬੰਦਾ ਵਾ, ਇਹਨੂੰ ਅੰਦਰ ਹੀ ਮੰਜਾ ਡਾ ਦੋ, ਉੱਥੇ ਵੀ ਅੰਦਰ ਸੌ ਜਾ ਕਰੇ।
ਆ ਦਿਖਾਇਓ।
ਅੰਦਰ ਜਾਈਦਾ ਰਾਤ ਨੂੰ, ਹੁਣ ਬਾਹਰ ਥੋੜਾ ਪਿਆ ਰਹਿੰਦਾ।
ਯਾਰ ਹੁਣੇ ਮੈਂ ਤੂੰ ਹੁਣੇ ਤੂੰ ਆਖਦਾ ਆ ਇੱਥੇ ਸੌਂਦਾ ਵਾ।
ਬਾਹਰ ਉਹਦੇ ਮੰਜਾ ਤੇ ਹੁਣ ਕੱਢਿਆ ਬਾਹਰ ਹੀ ਯਾਰ, ਬਸ ਤੁਸੀਂ ਪੜ੍ਹੇ
ਨਹੀਂ
ਇਹ ਨਾ
ਲਿਖੇ ਬੰਦੇ ਜੇ ਇਦਾਂ ਤੁਸੀਂ
ਨਹੀਂ,
ਸਰਦਾਰ ਜੀ, ਇਹਨੂੰ ਨਾ ਤਿੰਨ ਦਿਨ ਹੋ ਗਏ, ਚਾਰ ਦਿਨ ਅਸੀਂ ਪਾਣੀ ਤੱਤਾ ਕਰਕੇ ਦਿੰਨੇ ਆ
ਹੈ
ਹਾਂਜੀ,
ਲੈ ਤੇਰੇ
ਤੇ ਦਿਨ ਨਹਾਉਣੇ ਆ।
ਪਾਣੀ ਹੁਣ ਠੰਡ ਚ
ਲਈ ਕੋਈ ਕੇਅਰ ਨਹੀਂ
ਆ
ਮੰਨਦਾ, ਠੰਡ ਪੈਂਦੀ ਏਦਾਂ ਬੈਠਾ ਰਹਿੰਦਾ,
ਹੈਗੀ, ਉਹ ਅਗਲਾ ਨਾ ਨਾ ਉਹਦੀ ਮਰਜ਼ੀ।
ਨਹੀਂ, ਇਹ
ਨਹੀਂ ਬਾਬੇ,
ਇਹਦਾ ਘਰੇ ਚੱਲ ਜਾਂਦਾ,
ਕਹਿੰਦਾ ਮੈਨੂੰ ਠੰਡ ਲੱਗਦੀ।
ਮੈਨੂੰ ਪਤਾ ਵਾ ਤੁਹਾਡੇ ਕੋਲ ਕਿੱਦਾਂ ਕਦੋਂ ਦਾ ਰਹਿੰਦਾ, ਕਿੱਦਾਂ ਰਹਿੰਦਾ।
ਇਹ ਘਰੇ ਚੱਲ ਜਾਂਦਾ ਯਾਰਾ।
ਮੇਰੇ ਕੋਲ ਆਹ marhana ਕਿਤੇ ਹਰੀਕੇ ਤੋਂ ਦੂਰ ਥੋੜੀ ਆ, ਕਈ ਆ ਤਾਂ ਮੈਂ ਖੁਦ ਇਹਨੂੰ ਵੇਖਿਆ।
ਆਹੋ ਹਾਂ ਜੀ।
ਠੀਕ ਹੈ ਜੀ। ਪਰ ਬਾਬੇ ਮੰਨ ਲਓ ਆਪਣੇ ਆਪਣੇ ਕੋਈ ਬੱਚੇ ਨੂੰ ਹਨਾ ਐਦਾਂ ਕੋਈ ਤੇ ਰੱਖੇ ਤਾਂ ਆਪਾਂ ਨੂੰ ਕਿੱਦਾਂ ਲੱਗੂ?
ਉਹ ਅਸੀਂ ਬਾਬਾ ਜੀ ਅਨਮਨ ਰਵੇ, ਅਸੀਂ ਇਹਨਾਂ ਦਾ ਸਾਬਣ ਜਿਹੜਾ ਚਾਹੀਦਾ ਦੱਸੇ, ਸੌ ਦੀ ਗਾਚੀ ਲੈਣੀ ਆ, ਦੋ ਸੌ ਦੀ ਲੈਣੀ, ਗੱਲ ਤੇ ਕਰੇ।
ਹਾਂ, ਹੂੰ ਕੀ ਹਾਲਾਤ?
ਉਹ ਵਰਤਦਾ ਹੀ ਨਹੀਂ,
ਉਹ ਕਹਿੰਦਾ ਮੈਂ ਨਹਾਉਣਾ ਹੀ ਨਹੀਂ।
ਨਹੀਂ, ਉਹ ਨਹੀਂ ਵਰਤ, ਉਹ ਤੇ ਦਿਮਾ- ਉਹ ਤੇ ਦਿਮਾਗ ਉਹਦਾ ਤੇ ਉਹਦਾ ਤੇ।
ਉਹ ਨਾ ਮੈਂ ਨਹਾਉਣਾ ਹੀ ਨਹੀਂ। ਦੱਸੋ ਹੁਣ ਵਧੋ ਵਧੀਆ ਇਹਨੂੰ ਆਈ ਥੋੜਾ।
ਨਹੀਂ ਨਹੀਂ,
ਉਹਦਾ ਤੇ ਦਿਮਾਗ ਨਹੀਂ ਸਹੀ।
ਸਾਰੀ ਮਾਰਦੀ ਕੇ ਬੰਦ।
ਮੈਂ ਮੈਂ ਪਤਾ ਕੀ ਗੱਲ ਆ?
ਅਸੀਂ ਪਾਣੀ ਦਿੱਤਾ ਕਰ ਕਰ ਨਾ, ਉਹ ਪੀਪਾ ਪਾਇਓ ਨਹੀਂ, ਬਾਲੂ ਨੂੰ ਲਾਇਆ ਸਿਰਫ ਉਹ ਤੱਤੇ ਪਾਣੀ ਕਰਕੇ ਪਤੀਲਾ
ਮੇਰੀ ਗੱਲ ਸੁਣੋ।
ਨਹੀਂ ਬਾਬੇ ਜੀ, ਬਾਬੇ ਜੀ, ਤੁਸੀਂ ਇਹ ਬੰਦੇ ਨੂੰ ਰੱਖਿਆ, ਇਹ ਬੰਦੇ ਤੋਂ ਆ ਸਾਰੇ ਆ ਵੀਰ ਮਗਰ ਵਿਖਾ ਦਿਓ, ਆ ਤੁਹਾਡੇ ਬੰਨੇ ਮਗਰਲੇ ਬੰਨੇ ਸਬਜ਼ੀਆਂ ਲੱਗੀਆਂ, ਇਹ ਇਹ ਕੰਮ ਕਰਦਾ ਸਾਰਾ ਕੁਝ।
ਸਿਲਵਰ ਦਾ ਰੱਖਿਆ ਭਰ ਕੋਲ ਬਿਠਾ, ਮੈਂ ਆਪ ਨਹਾਉਣਾ ਇਹਨੂੰ ਕਈ ਵਾਰੀ ਝਾੜੂ। ਯਾਰ ਅਸੀਂ ਕੀ ਕਰਾਉਣੇ ਨਿਆਣਿਆਂ ਦੀ ਯਾਰ ਗੱਲ ਕਿਉਂ ਕਰਦਾ?
ਠੀਕ ਹੈ।
ਵੀਰੇ, ਸਾਡੀ ਜ਼ਮੀਨ ਹੋਵੇ ਤੇ ਕੰਮ ਕਰੋਗੇ।
ਥਾਣੇ ਝਾੜੂ ਮਾਰਿਆ ਇਹ ਅੱਜ ਹੀ ਕੀ ਕੀ ਸਾਡਾ ਕੀ ਕੰਮ, ਮੱਝ ਨਹੀਂ ਗਾਂ ਨਹੀਂ, ਮੁੱਲ ਦਾ ਦੁੱਧ ਆ ਸਾਡਾ, ਦੁਕਾਨ ਤੇ ਚਾਹ ਪਾਣੀ ਪੀਂਦਾ ਪਿਆ।
ਨਹੀਂ, ਕਮ ਸੇ ਕਮ ਤੁਸੀਂ ਮੰਨ ਲਓ ਜੇਕਰ ਤੁਹਾਡੇ ਕੋਲ ਰੱਖਦੇ ਆ, ਤੁਹਾਡੇ ਕੋਲ ਇੱਥੇ, ਹਾਂਜੀ
ਮੰਨ ਲਓ, ਅਸੀਂ ਕੀ ਕਰਾਂ, ਸਾਡੇ ਕੋਲ ਟਿਕਦਾ ਇਹ, ਇੱਥੋਂ ਨੇ ਬਾਜ਼ਾਰ ਨਿਕਲ ਗਿਆ, ਉਹ ਘਰੇ ਚਲੇ ਗਿਆ, ਗੁਰਦੁਆਰੇ ਬਿਧੀ ਜਾਂਦੀਆਂ ਤੇ ਚਲੇ ਗਿਆ।
ਬਾਬੇ, ਤੁਹਾਡੇ ਕੋਲ ਰਹਿੰਦਾ ਬੰਦਾ ਇਹ।
ਇਹ ਫੇਰੇ ਤੋਰੇ ਤੇ ਹੀ ਕੰਮ ਆ,
ਤੁਸੀਂ
ਉਹ ਚਲੋ ਫੇਰੇ ਤੋਰੇ ਤਾਂ ਹੈਗਾ,
ਇੱਕ ਥਾਂ ਤੇ ਨਹੀਂ
ਓਏ ਇਹਨਾਂ ਨੇ ਬੰਦਾ ਯਾਰ
ਬੰਦਾ ਲੀੜਾ ਕੱਪੜਾ ਬਦਲ ਦਿੰਦਾ ਵਾ, ਬੜਾ
ਲੀੜਾ
ਇਹਨਾਂ ਨੇ ਰੱਖਿਆ।
ਹੁੰਦਾ।
ਕੱਪੜਾ ਕੱਪੜੇ ਆ ਵੇਖੋ ਫੁੱਲ।
ਮੈਂ ਵੀਰੇ ਤੈਨੂੰ ਮੇਰੀ ਗੱਲ ਸੁਣ ਲੈ, ਮੈਂ ਤੇ ਗੱਡੀ 'ਚ ਵੇਖਿਆ ਨਾ, ਤੈਨੂੰ ਇਹੋ ਡਰ ਸੀ ਕਿ ਉਹ ਵੀਰ ਕਿਤੇ ਇੱਧਰ ਨਾ ਆ ਜੇ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਆਇਆ ਨੂੰ ਕਿਤੇ ਕੀ ਹੋ
ਠੀਕ ਹੈ, ਡਰ ਡਰ ਹੁੰਦਾ ਹੀ ਹੈ ਜਦੋਂ ਬੰਦਾ ਆਪਾਂ ਐਵੇਂ ਦਾ ਰੱਖਿਆ ਹੋਵੇ ਤਾਂ।
ਗਿਆ ਯਾਰ, ਅਸੀਂ ਕਿਤੇ ਇਹਨੂੰ ਕਈ ਕੋਲ ਰੱਖਿਆ ਪਰ ਵੇਖੋ ਥਾਣਿਆਂ 'ਚ ਝਾੜੂ ਮਾਰਦਾ ਜਾ ਜਾ, ਉੱਥੇ ਪੁਲਿਸ ਦੇ ਕੋਲ ਵੀ ਰਹਿੰਦਾ ਇਹ ਕੋਈ ਅੱਜ ਕੋਈ ਆਪਣੇ ਕੋਲ ਨਵਾਂ ਕਿਤੇ ਕੰਮ ਅਸੀਂ ਇਹ ਤੋਂ ਕੀ ਕਰਾਉਣੇ ਆ?
ਹਾਂ, ਕੰਮ ਵੀ ਪੂਰਾ ਕੰਮ ਵੀ ਪੂਰਾ ਕਰਾਉਂਦਾ, ਕੰਮ ਵੀ ਪੂਰਾ ਕਰਾਉ- ਕਰਾਉਂਦੇ ਤੁਸੀਂ ਇਹਦੇ ਕੋਲ ਹਨਾ ਬਾਬੇ।
ਗਲਾਸੀ ਦੇ ਭਾਂਡਾ ਤੇ ਅਸੀਂ ਧੋਨੇ ਫੜ ਕੇ ਚਾਹ ਵਾਲਾ ਇਹਦਾ, ਰੋਟੀ ਵਾਲੇ ਭਾਂਡੇ ਅਸੀਂ ਚੁੱਕਦੇ ਆ। ਤੇ ਕਈ ਕੰਮ ਕੀ ਮੱਝ ਨਹੀਂ ਗਾਂ ਨਹੀਂ ਚਾਹੀਦਾ ਸਾਡੀ ਕੋਈ ਕੇਅਰ ਕਰਦਾ ਹੋਵੇ।
ਨਹੀਂ, ਰੋਟੀ ਪਾਣੀ ਤੁਸੀਂ ਕੋਲ ਇਹਨੂੰ।
ਯਾਰ
ਜਾਂ ਗੱਫਾ ਪਾਣੀ ਫਿਰ ਬੰਦਾ ਰਹਿੰਦਾ ਦੇਣਾ ਪੈਂਦਾ ਘਰੇ, ਪੜ੍ਹੇ ਜੋ ਲੜਦੇ ਉਦੋਂ ਆ ਜਾਂਦਾ, ਫਿਰ ਰੋਟੀ ਪਾਣੀ ਦੇਣਾ ਪੈਂਦਾ। ਰੋਟੀ ਕੋਈ ਇਹ ਥੋੜਾ ਵੀ ਭੁੱਖਾ ਤੇ ਤੁਰਿਆ ਫਿਰਦਾ।
ਚਲਾ ਬਾਪੂ ਮੇਰੇ ਨਾਲ ਆ। ਬਾਪੂ ਜੀ ਆਓ ਚੱਲੀਏ ਆਪਾਂ।
ਉਹ ਤਾਂ ਯਾਰ ਉੱਠ ਕੇ ਗੱਲ।